ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। Sri Yog Wasisth ਗ੍ਰੰਥ ਵੈਰਾਗ ਪ੍ਰਕਰਣ ਦੂਸਰਾ ਅਧਿਆਇ ਆਰੰਭ। ਭਾਰਦਵਾਜ ਨੇ ਪ੍ਰਸ਼ਨ ਕੀਤਾ, ਹੇ ਮਹਾਰਾਜ, ਜੀਵਨ ਮੁਕਤ ਦੀ ਹਾਲਤ ਕਿਹੋ ਜਿਹੀ ਹੈ ਤੇ ਰਾਮ ਜੀ ਕਿਵੇਂ ਜੀਵਨ ਮੁਕਤ ਹੋਏ ਹਨ? ਸੋ ਆਦਿ ਤੋਂ ਅੰਤ ਤੱਕ ਸਾਰਾ ਬਿਰਤਾਂਤ ਦੱਸਣ ਦੀ ਕਿਰਪਾ ਕਰੋ। ਵਾਲਮੀਕ ਜੀ ਨੇ ਫਰਮਾਇਆ, ਹੇ ਪੁੱਤਰ, ਇਹ ਜਗਤ ਜੋ ਪ੍ਰਤੀਤ ਹੁੰਦਾ ਹੈ ਅਸਲ ਵਿੱਚ ਕੁਛ ਨਹੀਂ ਪੈਦਾ ਹੋਇਆ। ਇਹ ਅਵਿਚਾਰ ਕਰਕੇ ਜਾਪਦਾ ਹੈ ਤੇ ਵਿਚਾਰ ਕਰਨ ਨਾਲ ਇਹ ਨਿਵਰਤ ਹੋ ਜਾਂਦਾ ਹੈ। ਜਿਵੇਂ ਆਕਾਸ਼ ਵਿੱਚ ਨਿਲੱਤਣ ਲੱਗਦੀ ਹੈ, ਇਹ ਭਰਮ ਕਰਕੇ ਹੈ। ਜਦੋਂ ਵਿਚਾਰ ਕੇ ਦੇਖੀਏ ਤਦ ਨਿਲੱਤਣ ਦੂਰ ਹੋ ਜਾਂਦੀ ਹੈ। ਜਿਵੇਂ ਅਵਿਚਾਰ ਕਰਕੇ ਜਗਤ ਪ੍ਰਤੀਤ ਹੁੰਦਾ ਹੈ ਤੇ ਵਿਚਾਰ ਕਰਨ ਨਾਲ ਲੀਨ ਹੋ ਜਾਂਦਾ ਹੈ। ਹੇ ਸ਼ਿਸ਼, ਜਦੋਂ ਤੱਕ ਸ੍ਰਿਸ਼ਟੀ ਦਾ ਅਤਿਅੰਤ ਅਭਾਵ ਨਹੀਂ ਹੁੰਦਾ ਤਦ ਤੱਕ ਮੁਕਤੀ ਦੀ ਪ੍ਰਾਪਤੀ ਨਹੀਂ ਹੁੰਦੀ। ਜਦੋਂ ਦ੍ਰਿਸ਼ ਦਾ ਅਤਿਅੰਤ ਅਭਾਵ ਹੋ ਜਾਵੇ ਤਦੋਂ ਸ਼ੁੱਧ ਪਾਰਬ੍ਰਹਮ ਆਤਮ ਸਤਾ ਲੱਗੇਗੀ। ਕੋਈ ਇਸ ਦ੍ਰਿਸ਼ ਨੂੰ ਮਹਾਪਰਲੋ ਵਿੱਚ ਅਭਾਵ ਕਹਿੰਦੇ ਹਨ, ਪਰ ਮੈਂ ਤੈਨੂੰ ਤਿੰਨਾਂ ਕਾਲਾਂ ਦਾ ਅਭਾਵ ਕਹਿੰਦਾ ਹਾਂ। ਜਦੋਂ ਇਸ ਸ਼ਾਸਤਰ ਨੂੰ ਸ਼ਰਧਾ ਸਹਿਤ ਆਦਿ ਤੋਂ ਲੈ ਕੇ ਅੰਤ ਤੱਕ ਸੁਣ ਕੇ ਧਾਰਨ ਕਰੋਗੇ ਤਦ ਭਰਮ ਨਿਵਰਤ ਹੋ ਜਾਏਗਾ ਤੇ ਉੱਚੇ ਮਰਤਬੇ ਦੀ ਪ੍ਰਾਪਤੀ ਹੋਵੇਗੀ। ਹੇ ਸ਼ਿਸ਼, ਸੰਸਾਰ ਭਰਮ ਮਾਤਰ ਸਿੱਧ ਹੈ। ਇਸ ਨੂੰ ਭਰਮ ਮਾਤਰ ਜਾਣ ਕੇ ਵਿਸਾਰਨਾ ਇਹੋ ਮੁਕਤੀ ਹੈ। ਜੀਵ ਦੇ ਬੰਧਨ ਦਾ ਕਾਰਨ ਵਾਸ਼ਨਾ ਹੈ। ਵਾਸ਼ਨਾ ਕਰਕੇ ਜੀਵ ਭਟਕਦਾ ਫਿਰਦਾ ਹੈ। ਜਦੋਂ ਵਾਸ਼ਨਾ ਨਾਸ਼ ਹੋ ਜਾਂਦੀ ਹੈ ਤਦੋਂ ਪਰਮ ਪਦ ਦੀ ਪ੍ਰਾਪਤੀ ਹੁੰਦੀ ਹੈ। ਇੱਕ ਵਾਸ਼ਨਾ ਦਾ ਪੁਤਲਾ ਹੈ, ਉਸ ਦਾ ਨਾਮ ਮਨ ਹੈ। ਜਿਵੇਂ ਜਲ ਸਰਦੀ ਦੀ ਦ੍ਰਿੜ ਜੜਤਾ ਪਾ ਕੇ ਬਰਫ਼ ਬਣ ਜਾਂਦਾ ਹੈ, ਫਿਰ ਸੂਰਜ ਦੀ ਗਰਮੀ ਨਾਲ ਪਿਘਲ ਕੇ ਜਲ ਬਣ ਜਾਂਦਾ ਹੈ ਤੇ ਕੇਵਲ ਸ਼ੁੱਧ ਜਲ ਹੀ ਰਹਿੰਦਾ ਹੈ, ਤਿਵੇਂ ਹੀ ਆਤਮਾ ਰੂਪ ਜਲ ਹੈ। ਉਸ ਵਿੱਚ ਸੰਸਾਰ ਦੀ ਸਚਾਈ ਰੂਪੀ ਜੜਤਾ ਸ਼ੀਤਲਤਾ ਹੈ। ਉਸ ਨਾਲ ਮਨ ਰੂਪੀ ਬਰਫ਼ ਦਾ ਪੁਤਲਾ ਬਣਿਆ ਹੈ। ਜਦੋਂ ਗਿਆਨ ਰੂਪੀ ਸੂਰਜ ਚੜ੍ਹੇਗਾ ਤਦੋਂ ਸੰਸਾਰ ਦੀ ਅਸਲੀਅਤ ਰੂਪੀ ਜੜਤਾ ਤੇ ਸ਼ੀਤਲਤਾ ਨਿਵਰਤ ਹੋ ਜਾਵੇਗੀ। ਜਦੋਂ ਸੰਸਾਰ ਦੀ ਅਸਲੀਅਤ ਤੇ ਵਾਸ਼ਨਾ ਨਿਵਰਤ ਹੋ ਜਾਵੇਗੀ ਤਦੋਂ ਮਨ ਨਸ਼ਟ ਹੋ ਜਾਵੇਗਾ।
ਜਦੋਂ ਮਨ ਨਸ਼ਟ ਹੋ ਜਾਂਦਾ ਹੈ ਤਾਂ ਪਰਮ ਕਲਿਆਣ ਹੋ ਜਾਂਦਾ ਹੈ। ਇਸ ਲਈ ਇਸ ਦੇ ਬੰਧਨ ਦਾ ਕਾਰਨ ਵਾਸ਼ਨਾ ਹੀ ਹੈ ਤੇ ਵਾਸ਼ਨਾ ਦੇ ਨਾਸ਼ ਹੋਣ ਨਾਲ ਮੁਕਤੀ ਹੋ ਜਾਂਦੀ ਹੈ। ਇਹ ਵਾਸ਼ਨਾ ਦੋ ਪ੍ਰਕਾਰ ਦੀ ਹੈ, ਇੱਕ ਸ਼ੁੱਧ ਤੇ ਦੂਜੀ ਅਸ਼ੁੱਧ। ਅਸ਼ੁੱਧ ਵਾਸਨਾ ਤੋਂ ਆਪਣੇ ਵਾਸਤਵਿਕ ਸਰੂਪ ਦੇ ਅਗਿਆਨ ਕਰਕੇ ਅਨਾਤਮਾ ਜੋ ਦੇਹਾਦਿਕ ਹੈ, ਉਸ ਵਿੱਚ ਅਹੰਕਾਰ ਕਰਦਾ ਹੈ। ਜਦੋਂ ਇਸ ਜੀਵ ਨੂੰ ਅਨਾਤਮ ਵਿੱਚ ਆਤਮ ਅਭਿਮਾਨ ਹੁੰਦਾ ਹੈ, ਤਦੋਂ ਨਾਨਾ ਪ੍ਰਕਾਰ ਦੀ ਵਾਸ਼ਨਾ ਪੈਦਾ ਹੁੰਦੀ ਹੈ। ਉਸ ਨਾਲ ਘੜੀ ਜੰਤਰ ਦੀ ਨਿਆਈ ਬੱਧਾ ਇਹ ਜੀਵ ਭੌਂਦਾ ਫਿਰਦਾ ਹੈ। ਹੇ ਸਾਧੂ, ਇਹ ਜੋ ਪੰਜ ਤੱਤ ਦਾ ਸਰੀਰ ਤੁਸੀਂ ਦੇਖਦੇ ਹੋ, ਸੋ ਸਭ ਵਾਸ਼ਨਾ ਰੂਪ ਹੈ ਤੇ ਵਾਸ਼ਨਾ ਕਰਕੇ ਖੜਾ ਹੈ। ਜਿਵੇਂ ਮਾਲਾ ਦੇ ਮਣਕੇ ਧਾਗੇ ਦੇ ਆਸਰੇ ਨਾਲ ਕਾਇਮ ਰਹਿੰਦੇ ਹਨ, ਜਦੋਂ ਧਾਗਾ ਟੁੱਟ ਜਾਂਦਾ ਹੈ ਤਦੋਂ ਮਣਕੇ ਵੱਖ-ਵੱਖ ਹੋ ਜਾਂਦੇ ਹਨ ਤੇ ਠਹਿਰਦੇ ਨਹੀਂ, ਤਿਵੇਂ ਵਾਸ਼ਨਾ ਦੇ ਨਾਸ਼ ਹੋ ਜਾਣ ਨਾਲ ਪੰਜ ਤੱਤ ਦਾ ਸਰੀਰ ਕਾਇਮ ਨਹੀਂ ਰਹਿੰਦਾ। ਇਸ ਲਈ ਸਭ ਅਨਰਥਾਂ ਦਾ ਕਾਰਨ ਵਾਸ਼ਨਾ ਹੈ। ਜਦੋਂ ਵਾਸ਼ਨਾ ਸ਼ੁੱਧ ਹੋ ਹੈ, ਉਸ ਵਿੱਚ ਜਗਤ ਦਾ ਅਤਿਅੰਤ ਅਭਾਵ ਨਿਸ਼ਚੈ ਹੁੰਦਾ ਹੈ। ਹੇ ਸਿੱਖ, ਅਗਿਆਨੀ ਦੀ ਵਾਸ਼ਨਾ ਜਨਮ ਦਾ ਕਾਰਨ ਹੁੰਦੀ ਹੈ, ਗਿਆਨੀ ਦੀ ਵਾਸ਼ਨਾ ਜਨਮ ਦਾ ਕਾਰਨ ਨਹੀਂ ਹੁੰਦੀ। ਜਿਵੇਂ ਇੱਕ ਕੱਚਾ ਬੀਜ ਫਿਰ ਉੱਗਦਾ ਹੈ ਤੇ ਜਿਹੜਾ ਬੀਜ ਸੜ ਜਾਂਦਾ ਹੈ ਉਹ ਫਿਰ ਨਹੀਂ ਉੱਗਦਾ, ਤਿਵੇਂ ਅਗਿਆਨੀ ਦੀ ਵਾਸ਼ਨਾ ਰਸ ਸਹਿਤ ਹੈ, ਉਹ ਜਨਮ ਦਾ ਕਾਰਨ ਹੈ। ਗਿਆਨੀ ਦੀ ਵਾਸ਼ਨਾ ਰਸ ਰਹਿਤ ਹੈ, ਇਸ ਕਰਕੇ ਜਨਮ ਦਾ ਕਾਰਨ ਨਹੀਂ। ਗਿਆਨੀ ਦੀ ਚੇਸ਼ਟਾ ਸੁਭਾਵਿਕ ਹੁੰਦੀ ਹੈ। ਉਹ ਕਿਸੇ ਗੁਣ ਨਾਲ ਮਿਲ ਕੇ ਆਪਣੇ ਵਿੱਚ ਚੇਸ਼ਟਾ ਨਹੀਂ ਦੇਖਦਾ। ਉਹ ਖਾਂਦਾ, ਪੀਂਦਾ, ਲੈਂਦਾ, ਦਿੰਦਾ, ਬੋਲਦਾ, ਚੱਲਦਾ ਤੇ ਕਾਰ ਵਿਹਾਰ ਕਰਦਾ ਹੈ, ਪਰ ਮਨ ਵਿੱਚ ਸਦਾ ਅਦਵੈਤ ਨਿਸ਼ਚੇ ਨੂੰ ਧਾਰਨ ਕਰਦਾ ਹੈ। ਦਵੈਤ ਭਾਵਨਾ ਉਸ ਨੂੰ ਕਦੀ ਵੀ ਨਹੀਂ ਫੁਰਦੀ। ਉਹ ਆਪਣੇ ਸੁਭਾਅ ਵਿੱਚ ਟਿਕਿਆ ਰਹਿੰਦਾ ਹੈ। ਇਸ ਲਈ ਉਸ ਦੀ ਚੇਸ਼ਟਾ ਵੀ ਜਨਮ ਦਾ ਕਾਰਨ ਨਹੀਂ ਹੈ। ਜਿਵੇਂ ਘੁਮਿਆਰ ਦੇ ਚੱਕਰ ਨੂੰ ਜਦੋਂ ਤੱਕ ਘੁਮਾਈ ਜਾਈਏ ਤਦ ਤੱਕ ਫਿਰਦਾ ਹੈ, ਜਦੋਂ ਘੁਮਾਉਣਾ ਛੱਡ ਦਿਓ ਤਦ ਸਹਿਜੇ ਸਹਿਜੇ ਖੜੋ ਜਾਂਦਾ ਹੈ। ਜਿਵੇਂ ਜਦੋਂ ਤੱਕ ਅਹੰਕਾਰ ਸਹਿਤ ਵਾਸ਼ਨਾ ਹੁੰਦੀ ਹੈ ਤਦ ਤੱਕ ਜੀਵ ਜਨਮ ਧਾਰਨ ਕਰਦਾ ਹੈ। ਜਦੋਂ ਅਹੰਕਾਰ ਤੋਂ ਰਹਿਤ ਹੋ ਜਾਂਦਾ ਹੈ ਫਿਰ ਜਨਮ ਨਹੀਂ ਲੈਂਦਾ। ਹੇ ਸਾਧੂ, ਅਗਿਆਨ ਰੂਪੀ ਵਾਸ਼ਨਾ ਦੇ ਨਾਸ਼ ਕਰਨ ਦਾ ਇੱਕ ਬ੍ਰਹਮ ਵਿਦਿਆ ਸ੍ਰੇਸ਼ਟ ਉਪਾਅ ਹੈ, ਜੋ ਮੋਕਸ਼ ਉਪਾਇਕ ਸ਼ਸਤਰ ਹੈ। ਜੇ ਇਸ ਨੂੰ ਤਿਆਗ ਕੇ ਹੋਰ ਸ਼ਾਸਤਰ ਰੂਪੀ ਟੋਏ ਵਿੱਚ ਡਿੱਗੇਗਾ ਤਾਂ ਕਲਪ ਤੱਕ ਵੀ ਸੱਚੇ ਪਦ ਨੂੰ ਪ੍ਰਾਪਤ ਨਹੀਂ ਕਰੇਗਾ। ਜਿਹੜਾ ਜੀਵ ਬ੍ਰਹਮ ਵਿਦਿਆ ਦਾ ਆਸਰਾ ਲਵੇਗਾ, ਉਹ ਬੜੇ ਸੁੱਖ ਨਾਲ ਆਤਮ ਪਦ ਨੂੰ ਪ੍ਰਾਪਤ ਕਰ ਲਵੇਗਾ। ਹੇ ਭਾਰਦਵਾਜ, ਇਹ ਮੋਕਸ਼ ਦਾ ਉਪਾਅ ਰਾਮ ਜੀ ਤੇ ਵਸ਼ਿਸ਼ਟ ਜੀ ਦੀ ਵਾਰਤਾਲਾਪ ਹੈ। ਇਹ ਵਿਚਾਰਨ ਯੋਗ ਤੇ ਬੋਧ ਦਾ ਪਰਮ ਕਾਰਨ ਹੈ। ਇਸ ਨੂੰ ਆਦਿ ਤੋਂ ਅੰਤ ਤੱਕ ਸੁਣੋ। ਜਿਵੇਂ ਰਾਮ ਜੀ ਜੀਵਨ ਮੁਕਤ ਹੋ ਕੇ ਵਿਚਰੇ ਹਨ, ਉਹ ਬਿਰਤਾਂਤ ਵੀ ਸੁਣੋ। ਇੱਕ ਦਿਨ ਰਾਮ ਜੀ ਵਿਦਿਆ ਪੜ੍ਹ ਕੇ ਪਾਠਸ਼ਾਲਾ ਤੋਂ ਆਪਣੇ ਘਰ ਆਏ ਤੇ ਸਾਰਾ ਦਿਨ ਵਿਚਾਰ ਸਹਿਤ ਬਤੀਤ ਕੀਤਾ। ਫਿਰ ਮਨ ਵਿੱਚ ਤੀਰਥ ਤੇ ਠਾਕਰੇ ਦੁਆਰੇ ਦਾ ਸੰਕਲਪ ਧਾਰ ਕੇ ਆਪਣੇ ਪਿਤਾ ਦਸ਼ਰਥ ਜੀ ਦੇ ਕੋਲ, ਜੋ ਅਤਿ ਪ੍ਰਜਾ ਪਾਲਕ ਸਨ, ਆਏ। ਜਿਵੇਂ ਹੰਸ ਸੁੰਦਰ ਕਮਲ ਨੂੰ ਗ੍ਰਹਿਣ ਕਰਦਾ ਹੈ, ਤਿਵੇਂ ਰਾਮ ਜੀ ਨੇ ਪਿਤਾ ਜੀ ਦੇ ਚਰਨ ਫੜੇ। ਜਿਵੇਂ ਕਮਲ ਦੇ ਫੁੱਲ ਦੇ ਹੇਠਾਂ ਕੋਮਲ ਤੁਰੀਆਂ ਹੁੰਦੀਆਂ ਹਨ ਤੇ ਉਹਨਾਂ ਤੁਰੀਆਂ ਸਹਿਤ ਕਮਲ ਨੂੰ ਹੰਸ ਫੜਦਾ ਹੈ, ਤਿਵੇਂ ਦਸ਼ਰਥ ਜੀ ਦੀਆਂ ਉਂਗਲਾਂ ਨੂੰ ਰਾਮ ਜੀ ਨੇ ਫੜਿਆ ਤੇ ਕਹਿਣ ਲੱਗੇ, ਹੇ ਪਿਤਾ ਜੀ, ਮੇਰਾ ਮਨ ਤੀਰਥ ਤੇ ਠਾਕਰ ਦੁਆਰੇ ਦੇ ਦਰਸ਼ਨ ਕਰਨ ਨੂੰ ਲੋਚਦਾ ਹੈ। ਆਪ ਆਗਿਆ ਦਿਓ ਤਾਂ ਮੈਂ ਦਰਸ਼ਨ ਕਰ ਆਵਾਂ। ਮੈਂ ਆਪ ਦਾ ਪੁੱਤਰ ਹਾਂ, ਮੇਰੇ ਲਈ ਆਪ ਦੀ ਸੇਵਾ ਕਰਨੀ ਯੋਗ ਹੈ। ਮੈਂ ਅੱਗੇ ਕਦੀ ਐਸੀ ਇੱਛਾ ਨਹੀਂ ਕੀਤੀ, ਇਹ ਬੇਨਤੀ ਹੁਣ ਹੀ ਕੀਤੀ ਹੈ। ਮੇਰੀ ਇਹ ਬੇਨਤੀ ਮੋੜਨੀ ਨਾ, ਕਿਉਂਕਿ ਤਿੰਨ ਲੋਕਾਂ ਵਿੱਚ ਐਸਾ ਕੋਈ ਜੀਵ ਨਹੀਂ ਜਿਸ ਦਾ ਮਨੋਰਥ ਇਸ ਘਰ ਤੋਂ ਪੂਰਾ ਨਾ ਹੋਇਆ ਹੋਵੇ। ਇਸ ਲਈ ਮੈਨੂੰ ਕਿਰਪਾ ਕਰਕੇ ਜਾਣ ਦੀ ਆਗਿਆ ਬਖਸ਼ੋ। ਇਤਨਾ ਕਹਿ ਕੇ ਵਾਲਮੀਕ ਜੀ ਨੇ ਫਰਮਾਇਆ, ਹੇ ਭਾਰਦਵਾਜ, ਇਸ ਤਰ੍ਹਾਂ ਜਦੋਂ ਰਾਮ ਜੀ ਨੇ ਆਪਣੇ ਪਿਤਾ ਜੀ ਨੂੰ ਕਿਹਾ, ਤਦੋਂ ਵਸ਼ਿਸ਼ਟ ਜੀ ਕੋਲ ਬੈਠੇ ਸਨ। ਉਹਨਾਂ ਨੇ ਵੀ ਰਾਜੇ ਦਸ਼ਰਥ ਨੂੰ ਕਿਹਾ, ਹੇ ਰਾਜਨ, ਰਾਮ ਜੀ ਨੂੰ ਆਗਿਆ ਦਿਓ ਕਿ ਇਹ ਤੀਰਥ ਯਾਤਰਾ ਕਰ ਆਉਣ। ਇਹਨਾਂ ਦੇ ਮਨ ਵਿੱਚ ਇਹ ਇੱਛਾ ਪੂਰੀ ਹੈ। ਇਹਨਾਂ ਦੇ ਨਾਲ ਸੈਨਾ, ਧਨ, ਮੰਤਰੀ ਤੇ ਬ੍ਰਾਹਮਣ ਭੇਜੋ ਤਾਂ ਕਿ ਇਹ ਵਿਧੀ ਪੂਰਵਕ ਤੀਰਥਾਂ ਦੇ ਦਰਸ਼ਨ ਕਰ ਆਉਣ। ਵਸ਼ਿਸ਼ਟ ਜੀ ਦੇ ਵਚਨ ਸੁਣ ਕੇ ਮਹਾਰਾਜ ਦਸ਼ਰਥ ਨੇ ਸ਼ੁਭ ਮਹੂਰਤ ਨੂੰ ਵੇਖ ਕੇ ਰਾਮ ਜੀ ਨੂੰ ਤੀਰਥ ਯਾਤਰਾ ਕਰਨ ਦੀ ਆਗਿਆ ਦਿੱਤੀ। ਜਦੋਂ ਰਾਮ ਜੀ ਤੀਰਥ ਯਾਤਰਾ ਨੂੰ ਜਾਣ ਲੱਗੇ ਤਾਂ ਪਿਤਾ ਤੇ ਮਾਤਾ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਸਭ ਨੂੰ ਗਲ ਨਾਲ ਲਾ ਕੇ ਰੁਦਨ ਕਰਨ ਲੱਗੇ। ਇਸ ਤਰ੍ਹਾਂ ਸਭ ਨੂੰ ਮਿਲ ਕੇ ਲక్ష్ਮਣ ਆਦਿ ਭਰਾ, ਵਸ਼ਿਸ਼ਟ ਆਦਿ ਬ੍ਰਾਹਮਣ ਜੋ ਵਿਧੀ ਜਾਣਨ ਵਾਲੇ ਸਨ, ਬਹੁਤ ਧਨ ਤੇ ਸੈਨਾ ਨਾਲ ਦਿੱਤੀ ਤੇ ਦਾਨ ਪੁੰਨ ਕਰਦੇ ਘਰ ਤੋਂ ਬਾਹਰ ਨਿਕਲੇ। ਤਦ ਨਗਰ ਦੇ ਲੋਕਾਂ ਤੇ ਇਸਤਰੀਆਂ ਨੇ ਰਾਮ ਜੀ ਉੱਪਰ ਫੁੱਲਾਂ ਦੀ ਵਰਖਾ ਕੀਤੀ ਤੇ ਰਾਮ ਜੀ ਦੀ ਮੂਰਤ ਨੂੰ ਹਿਰਦੇ ਵਿੱਚ ਧਾਰਨ ਕਰ ਲਿਆ। ਇਸ ਤਰ੍ਹਾਂ ਰਾਮ ਜੀ ਬ੍ਰਾਹਮਣਾਂ ਤੇ ਗਰੀਬਾਂ ਨੂੰ ਦਾਨ ਦਿੰਦੇ ਹੋਏ ਗੰਗਾ, ਜਮਨਾ, ਸਰਸਵਤੀ ਆਦਿ ਤੀਰਥਾਂ ਵਿੱਚ ਵਿਧੀ ਪੂਰਵਕ ਇਸ਼ਨਾਨ ਕਰਕੇ ਧਰਤੀ ਦੇ ਚਾਰੇ ਪਾਸੇ ਉੱਤਰ, ਦੱਖਣ, ਪੂਰਬ, ਪੱਛਮ ਵਿੱਚ ਦਾਨ ਦਿੱਤਾ ਤੇ ਸਮੁੰਦਰ ਦੇ ਚਾਰੇ ਪਾਸੇ ਇਸ਼ਨਾਨ ਕੀਤੇ ਤੇ ਸਾਲਗ੍ਰਾਮ, ਬਦਰੀ ਤੇ ਕੇਦਾਰ ਆਦਿ ਦੇ ਦਰਸ਼ਨ ਤੇ ਇਸ਼ਨਾਨ ਕੀਤੇ। ਇਸ ਤਰ੍ਹਾਂ ਸਭ ਤੀਰਥ ਇਸ਼ਨਾਨ, ਦਾਨ, ਤਪ, ਧਿਆਨ ਤੇ ਵਿਧੀ ਪੂਰਵਕ ਯਾਤਰਾ ਕਰਕੇ ਇੱਕ ਸਾਲ ਪਿੱਛੋਂ ਆਪਣੇ ਨਗਰ ਵਾਪਸ ਆ ਗਏ।